ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਭਣ ਥੋੜੇ ਕੁ ਦਿਨਾਂ ਦੀ ਕੱਚੀ ਆ, ਇੱਕ ਬਾਈ ਕੋਲੇ ਤੋਕੜ ਵੈੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ ਸਾਹਿਬ।
ਹੋਰ ਠੀਕ ਹੋ?
ਹਾਂ ਹਾਂ ਬਾਈ, ਬਹੁਤ ਵਧੀਆ।
ਵਧੀਆ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਾਈ।
ਚਲੋ ਵਧੀਆ।
ਹਾਂ, ਨਾ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਤੇ ਐਡਰੈਸ ਬੋਲ ਦਿਓ। ਨੇੜੇ ਪਿੰਡ ਬਾਈ?
ਨੇੜੇ ਬਾਈ ਤਪਾ ਰਹਿ ਜਾਂਦਾ, ਇੱਧਰੋਂ ਪੱਖੋ ਕੈਂਚੀਆਂ ਰਹਿ ਜਾਂਦੀਆਂ, ਤੇ ਘਰ ਆਪਣਾ ਆ ਗਿਆ ਬਾਈ ਆਲੀ ਵਾਲੀ ਸੜਕ ਤੇ, ਢਿੱਲਵਾਂ ਤੋਂ ਆਲੀ ਵਾਲੀ ਸੜਕ ਤੇ ਬਾਦੀਆਂ 'ਚ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ ਬਾਈ 8699999138 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਨੇ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਜਰਸੀ ਕਰਾਓ ਜੀ, ਐਰ ਸ਼ਹਿਰ ਤੇ ਜਰਸੀ ਦਾ ਕਰਾਓ ਆ, ਪਹਿਲਾ ਸੂਆ ਸੂੰਦੀ ਆ ਬਾਈ।
ਪਹਿਲਾ ਸੂਆ। ਕਿੰਨੇ ਦਿਨਾਂ ਦੀ ਕੱਚੀ ਭਰਾ?
ਹਾਂ ਬਾਈ, ਦਿਨ ਇਹਦੇ 3 ਦਿਨ ਦਿਨਾਂ ਚ ਰਹਿ ਗਏ, ਕੁਛ ਇੱਕ ਦੋ ਦਿਨ ਉੱਤੋਂ ਦੀ ਵੀ ਲੈ ਜਾਊ।
ਠੀਕ ਆ ਬਾਈ।
ਹਾਂ ਬਾਈ, ਰਿਕਾਰਡ ਬਾਈ ਕੱਢ ਦੂ ਮੇਰੇ ਆਈਡੀਏ 13-14 ਕਿਲੋ ਆਰਾਮ ਨਾਲ ਪਾ ਦੂ ਜੋਗਿੰਦਰ।
ਕਿੰਨਾ ਕੁ ਰਿਕਾਰਡ ਆ ਜੱਗੇ ਦਾ ਦੁੱਧ ਦਾ ਬਾਈ? 13 ਤੋਂ 14 ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ।
ਥਣ ਥੋਣਾ ਜਿਵੇਂ ਪਹਿਲਣਾ ਦੇਖ, ਪਹਿਲਣ ਦਾ ਥਣ ਥੁਣ ਬਹੁਤ ਚੰਗਾ,
ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ।
ਬਹੁਤ ਚੰਗਾ ਬਾਈ ਦੇਖ। ਬਾਕੀ ਠੰਡੀ ਠੰਡੀ ਵੀ ਐ ਪੂਰੀ ਆ, ਬਸ ਜਿਵੇਂ ਮਰਜੀ।
ਹਾਂ ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਕੀ ਡਾਕਟਰ ਥਣ ਤੂੰ ਐ ਦੇਖ, ਪੂਰਾ ਟੌਪ ਦਾ ਥਣ ਲੱਗਿਆ ਵਾ, ਹੱਥੀ ਚਵਾਈ ਵਾਲਾ, ਜਿਵੇਂ ਪਹਿਲਣਾ ਦੇਖ, ਗੁਲਾਬੀ ਥਾਣਾ ਤੇ ਲੇਵਾ ਲੂਵਾ ਫਿਟਿੰਗ ਵਾਲਾ।
ਬਰੀਡ, ਹਾਂ ਬਰੀਡ ਬਹੁਤ ਚੰਗੀ ਆ ਯਾਰ, ਹਨਾ ਨਾ।
ਦੁੱਧ ਬੱਸੀ 15 ਸੇਵਾ ਵਾਲੇ ਬੰਦੇ ਕੋਲ ਬਾਕੀ 15 ਕਿਲੋ ਪਾ ਦੂ ਬਈ ਆਰਾਮ ਨਾਲ।
ਹੂੰ ਨਾ ਗਰਮੀ ਮੰਨੇ ਨਾ ਠੰਡ ਮੰਨੇ, ਫੁੱਲ ਫੈਂਟ ਆਉਣੀ ਆ।
ਮੈਂ ਕਿਹਾ ਜਮਾ ਹੀ ਨਹੀਂ। ਤੇ ਫੇਸ ਫੂਸ ਬਹੁਤ ਜ਼ਿਆਦਾ ਚੰਗਾ ਬੱਚੀ ਦਾ, ਨਖਰੇ ਵਾਲਾ ਫੇਸ ਆ ਦੇਖ।
ਹਾਂ ਬਾਈ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਬਾਕੀ ਲੇਵਾ ਹਜੇ ਕੱਚੀ ਆ ਬੈੜ ਬਈ, ਹੋਰ ਵੀ ਪੂਰਾ ਫੁੱਲ ਬਣਾਊ ਲੇਵਾ, ਦਿਖਾ ਦੇ ਸਮਾਰ ਕੇ।
ਠੀਕ ਆ, ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਜਿਹੜੇ ਹਿਸਾਬ ਨਾਲ ਫਿਟਿੰਗ ਆ ਨਾ ਲੇਵੇ ਦੀ, ਕਮਾਲ ਦਾ ਇਹਨੇ ਅਡਰ ਤਿਆਰ ਕਰਨਾ। ਤੋਰਾ ਦੇਖੋ ਲੈ, ਇੱਕ ਨੰਬਰ ਆ, ਕਿਆ ਬਾਤ।
ਬੱਸੀ ਦੀ ਕੁਆਲਿਟੀ ਬਹੁਤ ਆ ਬਈ।
ਹਾਂ ਕੁਆਲਿਟੀ ਫੁੱਲ ਆ, ਫੁੱਲ ਬਰੀਡ ਆ, ਤੋਰਾ ਇੱਕ ਨੰਬਰ। ਥੋੜਾ ਜਿਹਾ ਬਾਈ ਮੀਂਹ ਦਾ ਮੌਸਮ ਥੋੜਾ।
ਬਾਕੀ ਉਮਰ ਦੀ ਵੀ ਕੱਚੀ ਆ ਬਈ ਹਜੇ ਜਮਾ ਇਹ।
ਓਕੇ।
ਦਿਖਾ ਦੇ ਦੇਖ, ਥਣ ਥੁਣ ਦਿਖਾ ਬੱਸੀ ਦਾ, ਮੂਹਰ ਨੂੰ ਵੀ ਦੇਖ ਲੇਵਾ ਲੂਵਾ।
ਲੈ ਕਿਆ ਬਾਤ ਆ, ਕੱਲਾ ਕੱਲਾ ਥਣ ਲੈ, ਮੂਹਰੋਂ ਲੇਵਾ ਦੇਖੋ, ਮੂਹਰ ਨੂੰ ਵੀ ਲੇਵਾ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ।
ਬਾਕੀ ਫੇਸ ਫੂਸ ਦਿਖਾ ਦੇਖ, ਕਿੰਨਾ ਪਿਆਰਾ ਫੇਸ ਆ,
ਲੈ ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਪੂਰੀ ਚੰਗੀ ਆ, ਸੁਨੱਖ ਪੁਣਾ ਫੁੱਲ ਆ ਬੈੜ।
ਬਹੁਤ ਸੁਨੱਖ ਪੁਣਾ ਬਈ ਬੱਚੀ ਚ। ਬਾਕੀ ਕੱਦ ਕੁੱਦ ਵੀ ਐ ਵਧੀਆ ਹੈਗਾ, ਕੋਈ ਬਾਹਲੀ ਛੋਟੀ ਨੀ ਗੀ। ਦੇਖ ਮੁੱਠੀ ਵਾਲਾ ਥਾਣਾ ਪੂਰਾ, ਬਾਕੀ ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ।
ਸਹੀ ਗੱਲ ਆ। ਲੈ ਠੰਡੀ ਦੇਖੋ।
ਦੇਖ
ਲੇਵਾ ਦੇਖੋ, ਲੈ ਪਿੱਛੇ ਤੋਂ ਲੇਵਾ ਦੇਖੋ, ਕਮਾਲ ਦਾ, ਬਹੁਤ ਸੋਹਣਾ ਆਰਡਰ।
ਬਹੁਤ ਵਧੀਆ ਲੇਵਾ ਲੱਗਿਆ ਬੱਚੀ ਨੂੰ, ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਕੀ ਮੁੱਲ ਆ ਜੱਗੇ ਜਾਇਜ਼ ਜ਼ਿਆਦਾ?
ਜਾਇਜ਼ ਮੁੱਲ ਬਈ ਇਹਦਾ 45,000 ਆ, ਮਾਣ ਤਾਣ ਕਰ ਦਾਂਗੇ ਬਈ।
ਮਾਨਤਾਨ ਹੋ ਜੂ। 45,000 ਜਮਾ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕੱਲੀ ਕੱਚੀ ਕੱਚੀ ਆ।
ਬੱਚੀ ਚੰਗੀ ਆ ਬਈ, ਬੱਚੀ ਪੂਰੀ ਵਧੀਆ, ਦੁੱਧ ਪੀਣ ਵਾਲੇ ਨੂੰ ਘਰੇ ਨਜ਼ਾਰਾ ਦੇ ਦੂ ਜਮਾ।
ਥਣ ਦੇਖ, ਥਣ ਦੇਖ ਜੱਗੇ, ਮੈਂ ਕਹਿੰਦਾ ਛੇਤੀ ਇਹੋ ਜਿਹਾ ਥਣ ਲੱਗਦਾ ਨਹੀਂ ਪਲੂਣ ਨੂੰ।
ਨਹੀਂ ਲੱਗਦਾ ਬਈ, ਨਹੀਂ ਲੱਗਦਾ, ਹੱਥੀ ਚਵਾਈ ਵਾਲਾ ਬਹੁਤ ਚੰਗਾ ਥਣ ਲੱਗਿਆ ਹੋਇਆ ਦੇਖ,
ਲੈ ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਆ ਬਈ, ਚਵਾਈ ਚੁਈ ਚੰਗੀ ਨਿਕਲੂ ਕਿ ਨਹੀਂ ਭਰਾ?
ਬਹੁਤ ਚੰਗੀ ਚਵਾਈ ਸਿਰਾ ਬਈ ਜਮਾ, ਹੱਥ ਵੀ ਨਾ ਲਾਵੇ ਭਾਵਾਂ ਦੀ ਕੋਈ।
ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਜਮਾ ਜਾਇਜ਼ ਮੁੱਲ ਆ ਬਈ, ਆਹ ਮੁੱਲ 'ਚ ਕੁਝ ਵੀ ਨਹੀਂ ਆਉਂਦਾ ਹੁਣ।
ਅੱਗੇ ਭਰਾ 2 ਨੰਬਰ ਤੇ।
ਹਾਂ ਬਈ।
ਕਿਹੜਾ ਸੂਆ ਵੀਰੇ?
ਇਹ ਬਈ ਦੂਜਾ ਸੂਆ।
ਕਦੋਂ ਸੂਈ ਆ ਬਾਈ?
ਇਹਨੂੰ ਬਈ ਇਹਦਾ 4 ਤੋਂ 5 ਮਹੀਨੇ ਹੋ ਗਏ ਸੂਈ ਨੂੰ ਇਹਨੂੰ ਜੋਗਿੰਦਰ।
4 ਤੋਂ 5 ਮਹੀਨੇ।
ਹਾਂ ਬਈ, ਹੀਟ ਚ ਆ ਇਹ ਪੂਰੀ ਅੱਜ।
ਓਕੇ।
ਰਾਤ ਦੀ ਪੂਰੀ ਹੀਟ ਚ ਆ ਗਈ, ਅੰਦਰੋਂ ਜਮਾ ਸਹੀ ਆ।
ਠੀਕ ਆ।
ਹਾਂ, ਦੁੱਧ ਦੇ ਥੱਲੇ ਸੀਗਾ 10 ਲੀਟਰ ਤੇ ਅੱਜ ਤੜਕੇ 4 ਲੀਟਰ ਦਿੱਤਾ ਇਹਨੇ।
ਹਾਂਜੀ।
ਮੰਨ ਕੇ ਚੱਲ 9 ਲੀਟਰ, 8 ਲੀਟਰ ਹੀ ਮੰਨ ਕੇ ਲੈ ਜਾਏ ਅਗਲਾ, ਜਮਾ 8 ਲੀਟਰ ਮੰਨ ਕੇ ਲੈ ਜਾ ਅੱਜ ਦੀ ਘੜੀ।
8 ਲੀਟਰ, 8 ਲੀਟਰ ਮੰਨ ਲਓ। ਠੀਕ ਆ ਬਾਈ।
ਤੇ ਚਵਾਈ ਚਵੂਈ ਦਾ ਕੋਈ ਅੰਤ ਹੀ ਨਹੀਂਗਾ, ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ।
ਚਵਾਈ ਬਾਈ ਕਹਿੰਦਾ ਨੰਬਰ 1 ਹਨਾ, 8 ਲੀਟਰ ਦੁੱਧ ਆ ਜਿਹੜਾ ਫੁੱਲ ਫੈਂਟ ਵਾਲਾ ਹੋਊ।
ਬਾਕੀ ਬਹਿੜ ਦਾ ਕੱਦ ਕੁੱਦ ਐ ਪੂਰਾ ਲੱਖਾਂ ਵਾਲਿਆਂ 'ਚ ਖੜਨ ਵਾਲੀ ਆ ਮੂਰੇ।
ਹੂੰ ਵੀਰੇ, ਫੈਂਟ ਬਹੁਤ ਆਉਂਦੀ ਹੋਊ ਇਹਦੀ ਜੱਗੇ।
ਪੂਰੀ ਪੂਰੀ ਬਈ, ਪੂਰੀ ਵਧੀਆ, ਜਮਾ ਮੈਸ ਨਾਲ ਦਾ ਦੁੱਧ ਹੈਗਾ।
ਜਮਾਂ ਹੀ ਬਾਈ ਕਹਿੰਦਾ ਮੱਝ ਨਾਲ ਦਾ ਦੁੱਧ ਆ, ਫੁੱਲ ਫੈਂਟ ਆਉਂਦੀ ਆ, ਫੁੱਲ ਕੱਦ ਆ, ਕੋਈ ਛੋਟੀ ਨਹੀਂ, ਫੁੱਲ ਕੱਦ ਆ, ਫੁੱਲ ਬਰੀਡ ਆ, ਤੋਰਾ ਦੇਖੋ ਕਮਾਲ ਦਾ।
ਬਰੀਡ ਵੀ ਬਈ ਪੂਰੀ ਫੁੱਲ ਆ।
ਹਾਂ।
ਬਾਕੀ ਪਿੱਠ ਪੁੜੇ ਦੀ ਬੈੜ ਦਾ ਕੋਈ ਅੰਤ ਹੀ ਨਹੀਂ ਯਾਰ, ਲੰਮੀ ਲੁੰਮੀ ਬਥੇਰੀ ਆ, ਦਿਖਾ ਦੇ ਲੈ।
ਲੰਮੀ ਲੰਮੀ ਬਥੇਰੀ ਆ, ਤੋਰਾ ਦੇਖੋ ਇੱਕ ਨੰਬਰ, ਥਾਣ ਬਈ ਕਮਾਲ ਦਾ, ਮੁੱਠੀ ਵਾਲਾ ਥਾਣ, ਚਵਾਈ ਦੱਸਦੀ ਹੋਊਗੀ।
ਤੇ ਥਣ ਲੇਵਾ ਦਿਖਾ ਦੇ, ਥਣ ਲੇਵਾ ਹੀ ਪੂਰਾ ਚੰਗਾ ਗਾ। ਮੈਂ ਕਿਹਾ ਸਿਰਾ ਲੱਤ ਵੀ ਨਹੀਂ ਚੱਕਦੀ ਬਾਈ, ਬੈੜ ਦਾ ਕੋਈ ਅੰਤ ਹੀ ਨਹੀਂ ਕਿਸੇ ਪਾਸਿਓਂ ਵੀ।
ਠੀਕ ਆ ਬਾਈ।
ਹਾਂ,
ਤੇ ਮੁੱਲ ਕੀ ਆ ਜਾਇਜ਼ ਆ ਭਰਾ ਦਾ?
ਜਾਇਜ਼ ਰੇਟ ਬਈ ਇਹ 22,000 ਦੀ ਦੇ ਦਾਂਗੇ ਜੋਗਿੰਦਰ, ਕੋਈ ਗੱਲ ਨਹੀਂ, ਮਾਨ ਤਾਨ ਵੀ ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਆ, ਜਮਾ ਜਾਇਜ਼ ਮੁੱਲ ਬਈ, 22,000 ਦੀ ਵੈੜ ਬਾਈ ਕਹਿੰਦਾ ਕੋਈ ਚੱਕਰ ਨਹੀਂ, ਦੇ ਦਿਆਂਗੇ। ਵੱਛੀ ਪਾਲਣ ਨਾਲ ਠੀਕ ਆ, ਨਾਲੇ ਤਾਂ ਬਈ
ਪੂਰੀ ਠੀਕ ਆ ਬਾਈ, ਦੁੱਧ ਵੀ 10 ਲੀਟਰ ਦੇਊ ਬੈੜ ਆਰਾਮ ਨਾਲ।
ਨਾਲੇ ਤਾਂ ਆਪਦਾ ਖਰਚਾ ਚੱਕੂ, ਨਾਲੇ ਦੁੱਧ ਪਿਆਊ ਬਈ, ਨਾਲੇ ਜੇ ਰਹਿ ਰੂ ਗਈ ਚੰਗੇ ਰੁਪਈਏ ਵਟਾਊਗੀ ਅੱਗੇ ਜਾ ਕੇ, ਕਿ ਨਹੀਂ ਭਰਾ?
ਹਾਂ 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 ਬਾਈ ਹਾਂ, ਬੈੜ ਪਿੱਠ ਪੁੜੇ ਦੀ ਬਹੁਤ ਚੰਗੀ ਆ,
ਹੂੰ ਹੂੰ ਲੈ ਕਿਆ ਬਾਤ ਆ, ਸੀਲ ਵੀ ਚੰਗੀ ਆ, ਕੱਦ ਵੀ ਚੰਗਾ, ਬਰੀਡ ਵੀ ਚੰਗੀ ਆ,
ਪੂਰੀ ਚੰਗੀ ਆ ਬਾਈ। ਚਬਾਈ ਚਬੂਈ ਦਾ ਵੀ ਕੋਈ ਅੰਤ ਨਹੀਂ, ਬੈੜ ਜਮਾ ਇੱਕ ਨੰਬਰ ਆ, ਜਮਾ ਜਾਇਜ਼ ਮੁੱਲ ਆ ਬਾਈ।
ਮੁੱਲ ਵੀ ਜਮਾ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੈੜ ਆ ਵੀ ਬਹੁਤ ਚੰਗੀ ਆ।
ਬੈੜ ਆ ਵੀ ਚੰਗੀ ਆ ਬਾਈ ਪੂਰੀ।
ਧੰਨਵਾਦ ਬਾਈ।